ਐਸਾ ਕਾਕਾ ਨਹੀਂ ਕਹਿੰਦੀ ਕਾਕਾ।
ਉਹਦੇ ਪਾਪਾ। ਲਓ ਜੀ, ਕਾਕੇ ਦਾ ਚਾਚਾ ਲੈ ਕੇ ਆਇਆ ਗੁਬਾਰੇ। ਵੇਖੋ ਕਿੰਨੇ ਤਗੜੇ, ਇੰਨਾ ਖਰਚਾ ਕਰ ਛੱਡਿਆ ਇਹ, ਇੰਨਾ ਖਰਚਾ। ਹਾਂਜੀ, ਮੁੰਡੇ ਦੇ ਚਾਚੇ, ਮੁੰਡੇ ਦੇ ਚਾਚੇ, ਕੀ ਬਾਤ ਹੈ, ਗੁਬਾਰੇ ਫੈਲਾ ਰਹੇ ਨੇ ਹੈ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ, ਨਵਾਂ ਦਿਨ ਨਵੀਂ ਸ਼ੁਰੂਆਤ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਬਈ ਹੁਣ ਸਾਰੇ ਆਲੇ ਦੁਆਲੇ ਨੇ ਕਾਕੇ ਦੇ, ਹੈ ਨਾ, ਨਵੇਂ ਕਾਕੇ ਦੇ। ਤੇ ਹੁਣ ਉੱਥੇ ਹਸਪੀਟਲ ਦੇ ਵਿੱਚ ਅਸੀਂ ਵੀ ਘਰ ਆ ਗਏ ਸੀ, ਹੈ ਨਾ, ਸਵੇਰੇ, ਮਤਲਬ ਸਵੇਰੇ ਗਿਆ ਸੀਗਾ ਮੈਂ, ਫੇਰ ਹੁਣ ਘਰ ਆਇਆ ਕਿਉਂਕਿ ਕਾਫੀ ਸਮਾਨ ਸਮੂਨ ਜਿਹੜਾ ਲੈ ਕੇ ਲੂਕੇ ਜਾਣਾ। ਫਿਰ ਤੁਹਾਨੂੰ ਪਤਾ ਹੀ ਹੈ, ਅੱਧੇ ਤੋਰਾ ਫੇਰਾ ਜਿਹਾ ਲੱਗਿਆ ਰਹਿੰਦਾ, ਹਸਪੀਟਲ ਜ਼ਿਆਦਾ ਦੂਰ ਨਹੀਂ ਹੈਗਾ ਤੇ ਤਾਂ ਕਰਕੇ ਤੁਰੇ ਰਹਿੰਦੇ, ਮਤਲਬ ਕਦੀ ਕਦੀ ਥੋੜ੍ਹਾ ਥੋੜ੍ਹਾ ਸਮਾਨ ਲੈ ਜੀਦਾ। ਤੇ ਬਾਕੀ ਇੱਦਾਂ ਵੀ ਨੰਨੂ ਦੇ ਨਾਨਾ ਨਾਨੀ ਆਏ ਹੋਏ ਨੇ ਉੱਥੇ ਤੇ ਉਹਨਾਂ ਨਾਲ ਸਹਿਜ ਵੀ ਆਈ ਹੋਈ ਹੈ। ਤੇ ਹੁਣ ਨੰਨੂ ਨੇ ਕਾਹਲੀ ਪਾਈ ਹੋਈ ਹੈ ਉਹਦੇ ਵਾਸਤੇ, ਉਹਨਾਂ ਨੂੰ ਦੱਸਤਾ ਵੀ ਬਈ ਬਹੁਤ ਸਾਰਾ ਸਮਾਨ ਲੈ ਕੇ ਆਏ ਨੇ ਤੇਰੇ ਵਾਸਤੇ ਖਾਣ ਪੀਣ ਵਾਲਾ, ਤੇ ਤਾਂ ਕਰਕੇ ਹੁਣ ਉਹਨਾਂ ਨੇ ਕਾਹਲੀ ਪਾਈ ਹੋਈ ਹੈ ਸਮਾਨ ਮੈਂ ਕਹਿੰਦੀ ਵੇਖਣਾ ਫਟਾਫਟ ਚੱਲੋ। ਅੱਜ ਮੌਸਮ ਥੋੜ੍ਹਾ ਜਿਹਾ ਠੀਕ ਠਾਕ ਹੈ, ਗਰਮੀ ਜੀ ਹੁਣ ਹੋ ਗਈ ਹੈ ਕਿਉਂਕਿ ਧੁੱਪ ਵਿੱਚ ਵਿੱਚ ਚੜ੍ਹ ਜਾਂਦੀ ਤੇ ਵਿੱਚ ਵਿੱਚ ਚਲੀ ਜਾਂਦੀ ਹੈ ਨਾ। ਤੇ ਕਾਕੇ ਨੂੰ ਵੀ ਅੱਜ ਧੁੱਪ ਲਗਵਾਈ ਹੈ ਕਿਉਂਕਿ ਤਿੰਨ ਦਿਨ ਤੋਂ ਜਦੋਂ ਤੋਂ ਕਾਕਾ ਆਇਆ ਤੇ ਧੁੱਪ ਨਹੀਂ ਸੀ ਚੜ੍ਹੀ ਹੈਗੀ, ਮੌਸਮ ਠੰਡਾ ਹੀ ਸੀਗਾ, ਬਾਰਿਸ਼ ਹੀ ਹੋਈ ਜਾ ਰਹੀ ਸੀ। ਤੇ ਹੁਣ ਅੱਜ ਫਾਈਨਲੀ ਧੁੱਪ ਨਿਕਲੀ ਹੈ, ਤੁਹਾਨੂੰ ਧੁੱਪ ਲਵਾਈ ਹੈ। ਤੇ ਹੁਣ ਆਪਾਂ ਫਟਾਫਟ ਚੱਲਦੇ ਹਾਂ ਹਸਪੀਟਲ, ਠੀਕ ਹੈ। ਨੰਨੂ ਦੇ ਨਾਨਾ ਨਾਨੀ ਉੱਥੇ ਆਏ ਹੋਏ ਨੇ ਤੇ ਬਸ ਠੀਕ ਹੈ ਜੀ, ਜੁੜੇ ਰਹੋ ਸਾਡੇ Vlog ਦੇ ਨਾਲ ਤੇ ਮਿਲਦੇ ਤੁਹਾਨੂੰ ਜਾ ਕੇ ਹਸਪੀਟਲ, ਠੀਕ ਹੈ ਜੀ।
ਹਾਏ ਹਾਏ, ਐ ਵੇਖੋ ਬਚਦੀ ਹੈ।
ਲਓ ਜੀ, ਨਾਨਾ ਨਾਨੀ ਆ ਗਏ ਨੰਨੂ ਦੇ, ਨੰਨੂ ਵਾਸਤੇ ਲੈ ਕੇ ਆਏ ਚੀਜ਼ਾਂ, ਹੈ ਨਾ।
ਉਹ ਦਿਖਾ, ਚੁੱਕ ਲੈ, ਦਿਖਾ ਕੇ।
ਦਿਖਾ ਫਿਰ ਕੀ ਕੀ ਲੈ ਕੇ ਆਏ। ਇੱਧਰ ਵੇਖੋ ਭਿੰਡੀ, ਇਹ ਭਿੰਡੀ ਇੱਧਰ ਵੇਖ, ਹੈਲੋ ਸਹਿਜ, ਇਹ ਚੋਟੀਆਂ ਦੇਖੋ ਤਿੰਨ ਚੁੰਡੀਆਂ।
ਤੇ ਕਿੰਨਾ ਵੱਜੀ ਲੈ ਜਾਓ।
ਹਾਂ,
ਹਾਏ ਹਾਏ, ਸਾਡੇ ਲਈ ਅੱਛੀ
ਦਿਖਾ ਕੀ ਲੈ ਕੇ ਆਏ। ਓਏ ਹੋਏ ਹੋਏ ਹੋਏ,
ਓ
ਟੋਫੀਆਂ।
ਟੋਫੀਆਂ ਤੂੰ ਲੈ ਕੇ ਆਈ ਨੰਨੂ?
ਹਾਂ।
ਅੱਛਾ,
ਇੱਕ ਹੈ ਤੇਰੀ ਚੋਕਲੇਟ, ਇੱਕ ਸਹਿਜੀ ਨੇ ਲੈ ਲਈ ਹੈ।
ਹੈਲੋ ਜੀ, ਹੈਲੋ ਜੀ,
ਇੱਕ ਤੇਰੀ ਚੋਕੜਾ ਲੱਗਦਾ ਨੰਨੂ ਇਹਨੇ ਲੈ ਲਈ, ਸਹਿਜ ਨੇ ਲੈ ਲਈ।
ਆਓ ਮੂੰਹ ਮਿੱਠਾ ਕਰ।
ਸਹਿਜੀ ਨੇ ਲੈ ਲਈ।
ਹੈਲੋ ਜੀ।
ਇਹ ਚੁੱਕ ਡੱਬਾ, ਮੂੰਹ ਮਿੱਠਾ ਕਰਨ ਵਾਲੀ ਉਹਨੂੰ ਦੇ।
ਹਾਂ, ਡੱਬਾ ਵੇਖ, ਸਹਿਜ ਵਾਸਤੇ ਬਰਫੀ ਖਾਓ
ਲੈ ਬਰਫੀ ਖਾਓ।
ਚੁੱਕ ਜੀ,
ਜੀ।
ਓਏ ਸੋਹਣਾ।
ਲੋ ਜੀ।
ਚੁੱਕ, ਸਨੀ ਨੂੰ ਵੀ ਦੇ।
ਓਏ ਹੋਏ, ਮੈਂ ਖਾ ਲਈ, ਮੈਂ ਨਹੀਂ ਖਾਣੀ ਜ਼ਿਆਦਾ, ਖਾ ਲਈ
ਉਹ ਲੈ ਲੈ,
ਅੱਛਾ
ਦੋ ਖਾ ਲਈਆਂ ਮੈਂ।
ਤੂੰ ਦੇ ਕਿੰਨਾ ਸਨੀ ਨੂੰ ਦੇ
ਅੱਛਾ, ਲੈ ਜੀਜੀ ਦਾ ਆਤੀ ਹੈ।
ਨਹੀਂ ਨਹੀਂ ਬਸ ਮੈਂ ਨਹੀਂ, ਮੈਂ ਦੋ ਖਾ ਲਈਆਂ ਨੇ।
ਦੇ ਦੇ। ਲੈ ਲੈ, ਇੱਕ ਲੈ, ਆਪਾਂ ਅੱਧਾ ਅੱਧਾ।
ਉਹ ਨਹੀਂ ਨਹੀਂ, ਉਹ ਉਹ ਨਹੀਂ ਨਹੀਂ, ਡਰ ਲੱਗਦਾ,
ਚੱਲ ਕੋਈ ਨਹੀਂ,
ਖਾ ਲਈ ਇਹਨਾਂ ਨੇ, ਇਹਨਾਂ ਨੇ ਖਾ ਲਈ ਫਿਰ।
ਉਹ ਪਸੀਨਾ ਆਉਣ ਲੱਗ ਜਾਂਦਾ ਜ਼ਿਆਦਾ, ਕੰਮ ਖਰਾਬ ਹੈ।
ਚੱਲ ਕੋਈ ਨਹੀਂ, ਰੱਖ ਲਓ।
ਦੋ ਖਾ ਲਏ ਸੀ ਮੈਂ ਤਾਂ ਇਕੱਠੇ ਹੀ ਚੱਕ ਕੇ।
ਚੱਲ ਜੀ, ਚੱਲ
ਸਹਿਜ ਹੈਲੋ।
ਹੈ ਜੀ। ਹੋ
ਬਾਏ ਕਰ ਦੇ, ਬਾਏ ਕਰ ਦੇ, ਬਾਏ ਕਰੀ।
ਮੰਮੀ।
ਉਸਕੀ ਮੰਮੀ ਗਾ ਕੇ।
ਉਹ ਸ਼ਨੀਵਾਰ ਆ।
ਉਹ ਦੇਖੋ ਭੁੰਡਾ ਕਿੱਦਾਂ ਸੁੱਤਾ।
ਉਹ ਮੁੰਡਾ ਸੁੱਤਾ ਹੈ।
ਨੰਨੂ, ਵੀਰੇ ਨੂੰ ਬੁਲਾਇਆ ਨਹੀਂ ਤੂੰ? ਵੀਰੇ ਕੋਲ ਨਹੀਂ ਜਾਣਾ?
ਹਾਂ, ਬੁਲਾਇਆ ਸੀ।
ਸੁੱਤਾ ਹੈਗਾ ਜੇ।
ਵੀਰੇ ਨੂੰ ਬੁਲਾਇਆ ਸੀ।
ਸੁੱਤਾ ਹੈ, ਸੁੱਤਾ ਹੈ ਜੀ।
ਸੁੱਤਾ ਪਿਆ?
ਬੋਲਦੇ ਨੀ, ਮੈਨੂੰ ਪਾਣੀ ਦਿਓ, ਮੈਂ ਦਵਾਈ
ਹਾਂ, ਦੇ ਰਿਹਾ। ਮਨਪ੍ਰੀਤ ਹੁਣ ਬੈਠੀ ਹੋਈ ਉੱਠ ਕੇ।
ਚੀਜ਼ੀ ਨਹੀਂ ਆਣੀ। ਔਰ ਕੌਣ?
ਹਾਏ,
ਬਾਏ।
ਲੈ ਕਰੋ ਗੱਲ।
ਗੱਲ ਕਰੋ। ਗੱਲ।
ਗੱਲ।
ਸਤਿ ਸ਼੍ਰੀ ਅਕਾਲ, ਮਾਮੀ ਨੂੰ ਬੁਲਾ
ਗੱਲ ਕਰ।
ਸਤਿ ਸ਼੍ਰੀ ਅਕਾਲ ਮਾਮੀ ਜੀ। ਹੂੰ। ਤੁਹਾਨੂੰ ਵੀ।
ਹਾਂ।
ਉਹ ਲੰਗੂਰ ਜਿਹਾ ਸੁੱਤਾ ਪਿਆ।
ਲੰਗੂਰ ਜਿਹਾ ਸੁੱਤਾ ਪਿਆ।
ਲੰਗੂਰ। ਭੰਗੜਾ ਪਾ ਦੇ, ਭੰਗੜਾ ਪਾ ਦੇ, ਭੰਗੜਾ ਪਾ ਦੇ।
ਉਹਦੇ ਪਾਪਾ ਦਾ ਮੰਮੀ ਦਾ ਫੋਨ ਆਇਆ ਨਾ, ਤਾਂ ਚਾਪੜਦੀ ਪਈ ਏ, ਤਾਂ ਨੱਚਦੀ ਪਈ ਏ।
ਗੱਲਾਂ ਕਰੋ ਕਰੋ ਕਰੋ।
ਦਾਦੇ ਦਾਦੀ ਨਾਲ ਆਈ ਹੋਈ ਏ। ਹੈ ਲੈ ਲੈ ਹੈ। ਚੱਲ ਐ ਲੈ ਕਰ ਲੈ।
ਵੇਖਿਆ। ਔਰ ਮੰਨੀ ਦਾ ਆ ਗਿਆ।
ਓ ਹੋ ਹੋ
ਸੂਈ ਲਗਾਣੀ ਪੈਣੀ ਨਵੀਂ, ਇਹ ਕਰ ਦੇ।
ਹੋ ਗਿਆ।
ਨਵੀਂ ਲਾਣੀ ਪੈਣੀ ਸੀ।
ਓਏ ਹੋਏ, ਹਾਂ ਖਾ ਲਿਆ ਰੋਟੀ ਪਾਣੀ ਤਾਂ ਖਾ ਲਿਆ। ਹੂੰ, ਛੱਡ ਦੇ, ਛੱਡ ਦੇ ਥੱਲੇ, ਛੱਡ ਦੇ ਥੱਲੇ। ਹਾਏ ਹਾਏ,
ਦਵਾਈ ਤਾਂ ਚੱਲਣੀ ਚੱਲਣੀ
ਉਹ ਕਾਕੇ। ਹਾਂਜੀ, ਤੇ ਹੁਣ ਡਾਕਟਰ ਨੇ ਮਨਪ੍ਰੀਤ ਨੂੰ ਕਿਹਾ ਥੋੜੀ ਥੋੜੀ ਸੈਰ ਕਰਨ ਵਾਸਤੇ, ਤੇ ਤਾਂ ਕਰਕੇ ਹੁਣ ਆ ਦੇਖੋ ਸੈਰ ਸੂਰ ਕਰਵਾ ਰਹੇ ਆ। ਹੈਂ, ਸੈਰ ਕਰਵਾ ਰਹੀ ਹੈ, ਕਰਵਾ ਰਹੇ ਆ ਥੋੜੀ ਥੋੜੀ, ਕਿਉਂਕਿ ਤਾਂ ਹੀ ਥੋੜਾ ਜਿਹਾ ਫਰਕ ਪਏਗਾ, ਹੈ ਨਾ। ਨਹੀਂ ਤੇ ਪਏ ਪਏ ਤੁਹਾਨੂੰ ਪਤਾ ਵੀ ਸਰੀਰ ਹੈ ਜਿਹੜਾ ਉਹ ਬਹੁਤ ਜ਼ਿਆਦਾ ਹੋ ਜਾਂਦਾ, ਜੁੜ ਜਾਂਦਾ, ਨਹੀਂ ਹੱਡ ਕਮਜ਼ੋਰ ਹੋ ਜਾਂਦੇ ਪਏ ਪਏ। ਇਸ ਕਰਕੇ ਹੁਣ ਥੋੜੀ ਥੋੜੀ ਵਾਕ ਕਰਨੀ ਸ਼ੁਰੂ ਕਰੇਗੀ ਤਾਂ ਠੀਕ ਹੋਏਗੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੋਗ ਦੇ ਵਿੱਚ। ਤੇ ਥੋੜੀ ਜਿਹੀ ਗਲਤੀ ਹੋ ਗਈ ਸੀ ਉਹਦੇ ਵਿੱਚ, ਤੇ ਫਿਰ ਅਹ, ਬੋ- ਇਹ ਦਾਦੀ ਨੇ ਗੱਲ ਕਰ ਰਹੀ ਸੀ ਤੇ ਐ ਮੇਰੀ ਡੋਲ ਆ ਗਈ ਹੈ।
ਹਾਂਜੀ,
ਇਹਦੇ ਚਾਰ ਕੱਪੜੇ ਨੇ, ਨਹੀਂ ਪੰਜ ਨੇ ਸੱਚ, ਇੱਕ ਇਹਨੇ ਪਾਏ ਨੇ, ਐ ਦੋ ਦੋ ਇੱਕ ਇਹ ਨੇ।
ਅੱਛਾ, ਵਾਹ ਜੀ ਵਾਹ, ਦਿਖਾਵਾਂ ਮਾੜੀ ਜੀ ਡੋਲ, ਕਿੰਨੀ ਸੋਹਣੀ ਡੋਲ ਹੈ।
ਅੰਬੋ ਹਮ। ਇਹਦੇ ਝੁਮਕੇ ਵੀ ਨੇ ਤੇ ਇਹਦਾ ਹੇਅਰ ਵੀ ਨੇ, ਮਤਲਬ ਨਹੀਂ ਨਹੀਂ, ਸ਼ਰਮ ਆਉਂਦੀ, ਸ਼ਰਮ ਆਉਂਦੀ ਹੈ।
ਫੁੱਟ ਖਾ ਕੇ ਲੈਨੇ ਵੀ ਦੱਸ ਦੇ ਨਾ ਮਾੜੇ ਜਿਹੇ। ਦੱਸ ਦੇ, ਸ਼ਰਮ ਆਂਦੀ।
ਹਾਂ, ਨਹੀਂ ਤਾਂ ਫਿਰ
ਇੱਕੋ ਦਮ ਪਤਾ ਨੀ ਕਿਹੜਾ ਭੂਤ ਆ ਜਾਂਦਾ ਇੰਨਾ ਸੋਹਣਾ ਖੇਡਦੀ ਖੇਡਦੀ ਚ ਹੈਂ, ਇੰਨੀ ਜਿੱਦ ਕਰਨ ਲੱਗ ਜਾਂਦੀ ਹੈ ਇਹਦੀ ਖਿਡੌਣਿਆਂ ਦੀ।
ਉਹਨੇ ਤਾਂ ਮੇਰੇ
ਤੇ ਇਹ ਵੀ ਤਾਂ ਵਿਖਾ ਦੇ ਹੁਣ, ਕਾਕੇ ਦੇ ਕੱਪੜੇ ਵੀ ਲੈ ਕੇ ਆਏ ਨੇ ਨਾਨਾ ਨਾਨੀ, ਚਾਚੀ ਦੇ ਚਾਚੀ ਦੇ ਮੰਮੀ ਡੈਡੀ।
ਇਹ ਵੇਖੋ, ਇਹ ਕਾਕੇ ਦੀਆਂ ਬਰਾਣਾ। ਹਾਂਜੀ,
ਕਿ ਮੇਰੇ ਨਾਨਾ ਨਾਨੀ, ਚਾਚੀ ਦੇ ਮੰਮੀ ਡੈਡੀ ਇਹ ਲੈ ਕੇ ਆਏ ਨੇ ਕੱਪੜੇ ਕਾਕੇ ਦੇ।
ਲੈ ਕੇ ਆਏ ਨੇ।
ਦਿਖਾ ਤੇ ਦੇ ਫਿਰ ਹੁਣ, ਪਹਿਲਾਂ ਦਿਖਾ ਤੇ ਦੇ।
ਦਿਖਾ, ਖੋਲ ਕੇ ਵਿਖਾਵਾਂ ਕਿ ਐਵੇਂ?
ਨਹੀਂ ਨਹੀਂ, ਅੱਧੀ ਦਿਖਾ ਦੇ ਬਸ।
ਇਹ ਵੇਖੋ, ਇਹ ਉਹਦੀ ਕੱਛੀ।
ਹਾਂਜੀ, ਦਿਖਾ। ਅੱਛਾ,
ਓਏ, ਦੋ ਦੋ।
ਹਾਂ, ਕਿੰਨੇ ਸੋਹਣੇ ਸੂਟ ਨੇ ਕਾਕੇ ਦੇ ਹੈਂ। ਇਹ ਬਨੈਣਾ ਵੀ ਨੇ ਨੰਨੂ, ਛੋਟੀਆਂ ਛੋਟੀਆਂ।
ਹਾਂਜੀ, ਛੋਟੀਆਂ।
ਹੂੰ, ਹੈ ਨਾ, ਘੈਂਟ ਨੇ ਨਾ।
ਹੂੰ, ਬਹੁਤ ਕਰਨੇ
ਚੱਲ ਖੋਲ,
ਗਈ।
ਇੰਨਾ ਟਾਈਮ, ਵਾਹ, ਆਪੇ ਖੋਲ ਲਿਆ। ਰੱਖ ਲੈ।
ਆ ਚਲੋ,
ਅੱਛਾ, ਉਹ ਐ- ਉਹ ਉਹ ਮੇਰਾ ਉਹ ਲੈ ਗਿਆ ਦੋਸਤ ਲੈ ਗਿਆ ਇਹ।
ਐ
ਉਧਰ ਦਾ ਚਲਾ ਲਾ ਏਸੀ ਮੰਮੀ
ਆ ਦੇਖੋ, ਓਏ ਹੋਏ, ਵਾਹ
ਐ ਵੇਖੋ,
ਫੜੀ ਫੋਨ ਸਨੀ ਚੁੱਕੀ।
ਜੀ ਵਾਹ,
ਵਾਓ।
ਫੋਨ ਚੁੱਕ, ਫੋਨ ਚੁੱਕ, ਫੋਨ ਚੁੱਕ ਲੈ।
ਕਿਆ ਬਾਤ ਹੈ, ਕਿਆ ਬਾਤ ਹੈ। ਆ ਕੀ ਖਾਣਾ ਆ ਗਿਆ? ਖਾਣਾ
ਮੇਰੇ ਗਿੱਲੇ ਹੱਥ ਨੇ, ਫੋਨ ਚੁੱਕ।
ਮੈਂ ਚੱਕ ਰਿਹਾ।
ਹਣਾ।
ਦਹੀਂ ਵੀ ਦੇ ਦੇਣੀ ਹਨ।
ਹੈਲੋ,
ਹੈਗੇ ਦਹੀਂ ਪਈ?
ਹਾਂਜੀ,
ਦੇ ਦੇ ਸਨੀ, ਕਰਾਈ ਗੱਲ।
ਖਾਣਾ ਖਾਣ ਲੱਗਾ ਹਲੇ। ਹਾਂ, ਲੈ ਕੇ ਦਿੱਤੀ। ਹਾਂਜੀ, ਤੇ ਹੁਣ ਅਗਲਾ ਦਿਨ ਤੇ ਆਪਾਂ ਬੈਠੇ ਹਾਂ ਹਸਪੀਟਲ ਦੇ ਵਿੱਚ, ਤੇ ਹੁਣ ਇੱਕੋ ਦਮ ਸਾਨੂੰ ਖਬਰ ਆਈ ਹੈ ਬਈ ਤੁਹਾਨੂੰ ਛੁੱਟੀ ਹੈ, ਸਾਨੂੰ ਹੁਣ ਛੁੱਟੀ ਮਿਲਣ ਲੱਗੀ ਹੈ। ਤੇ ਅਸੀਂ ਹੁਣ ਛੁੱਟੀ ਲੈ ਕੇ ਇੱਕੋ ਦਮ ਨਹੀਂ ਜਾਵਾਂਗੇ, ਹੈ ਨਾ, ਕਿਉਂਕਿ ਤਿਆਰੀ ਤੁਰੀ ਕਰਨੀ ਹੈ ਘਰੇ। ਸਾਨੂੰ ਪਤਾ ਨਹੀਂ ਸੀ, ਸਾਨੂੰ ਸਾਨੂੰ ਲੱਗਿਆ ਵੀ ਚੱਲ ਅੱਜ ਸ਼ਾਮ ਨੂੰ ਜਾਂ ਕੱਲ੍ਹ ਸਵੇਰੇ ਮਿਲੇਗੀ ਛੁੱਟੀ, ਬਟ ਉਹ ਕਹਿੰਦੇ ਹੁਣੇ ਹੀ ਲੈ ਜਾਓ, ਹਲੇ ਬਾਰਾਂ ਵਜੇ ਨੇ ਦੁਪਹਿਰ ਦੇ, ਸਵੇਰ ਦੇ। ਤੇ ਤਾਂ ਕਰਕੇ ਫਿਰ ਹੁਣ ਤਿਆਰੀ ਕਰਨੀ ਹੈ। ਤੇ ਮੰਨੀ ਨੂੰ ਫੋਨ ਕੀਤਾ, ਹੁਣ ਮੰਨੀ ਕਹਿੰਦਾ ਮੈਂ ਕਰਦਾ ਤਿਆਰੀ ਤੁਰੀ, ਹੈ ਨਾ, ਤੇ ਸੋਨੂ ਆਏਗਾ ਤੇ ਉਹ ਤਿਆਰੀ ਤੁਰੀ ਕਰਨਗੇ ਮਾੜੇ ਮੋਟੇ। ਤੁਹਾਨੂੰ ਪਤਾ welcome ਤਾਂ ਕਰਨਾ ਹੀ ਹੈ ਕਾਕੇ ਸ਼ਾਕੇ ਦਾ।
ਉਹਨੂੰ ਬੁਲਾਉ।
ਤੇ ਹਾਂ ਹਾਂ ਸੋਨੂ ਨੂੰ ਕਰ ਲਓ ਫੋਨ, ਮੈਂ ਕਹਿੰਦਾ ਮੈਂ ਲੈ ਆਉਣਾ ਸੋਨੂ, ਡਰਾਈਵਰ ਉੱਥੇ ਬਹਿ ਜਾਣਗੇ।
ਹਾਂ, ਡਰਾਈਵਰ ਬਹਿ।
ਤੇ ਉਹ ਹੁਣ ਤਿਆਰੀ ਤਿਊਰੀ ਕਰਦੇ ਆ, ਦੇਖਦੇ ਆ ਕੇਕ ਕੂਕ ਕੱਟਾਂਗੇ ਤੇ ਆਪਾਂ ਭਗਾਨੇ ਭਗੂਨੇ ਲਾਣੇ ਆ, ਕਿੰਨਾ ਸਮਾਨ ਲੈ ਕੇ ਆਉਣਾ। ਤੇ ਫਿਰ ਆਪਾਂ ਯਾਨੀ ਕਿ ਦੋ ਕੁ ਘੰਟੇ ਤੱਕ ਇੱਥੋਂ ਲੀਵ ਕਰਾਂਗੇ, ਦੋ ਘੰਟੇ ਤਿੰਨ ਘੰਟੇ ਤੱਕ। ਤੇ ਹੁਣ ਬਸ ਤਿਆਰੀ ਹੈ। ਕਾਕਾ ਸਾਡਾ ਹੁਣ ਅੱਜ ਆਪਣੇ ਘਰ ਜਾ ਰਿਹਾ ਪਹਿਲੀ ਵਾਰੀ, ਤੇ ਆਪਾਂ ਇਹਦਾ ਫੇਸ ਰਿਵੀਲ ਕਰਾਂਗੇ ਬੜੀ ਜਲਦੀ। ਵੈਸੇ ਤਾਂ ਤੁਸੀਂ ਦੇਖ ਲਿਆ ਹੋਣਾ, ਥੋੜਾ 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 ਦੇਖ ਲਿਆ ਹੋਣਾ ਵੈਸੇ, ਤੇ ਬਾਕੀ ਇਹਦਾ ਹੁਣ ਫੇਸ ਆਪਾਂ ਰਿਵੀਲ ਕਰਾਂਗੇ, ਠੀਕ ਹੈ ਨਾ। ਫਿਲਹਾਲ ਬਸ ਹੁਣ ਤਿਆਰੀ ਕਰੀਏ ਫਟਾਫਟ। ਕੱਲ੍ਹ ਦੇ ਬਸ ਇੱਦਾਂ ਹੀ ਉਲਝੇ ਪਏ ਸੀਗੇ ਥੋੜ੍ਹਾ ਜਿਹਾ ਨਾ, ਆਪਣੇ ਰਿਸ- ਆਪਣੇ ਆਏ ਸੀ, ਉਧਰੋਂ ਮੰਮੀ ਡੈਡੀ ਆਏ ਸੀ, ਉਧਰੋਂ ਸ਼ੁਭਰੀ ਦੇ ਮੰਮੀ ਡੈਡੀ ਵੀ ਆਏ ਸੀ, ਸਾਰੇ ਜਣੇ ਆਏ ਹੋਏ ਸੀ, ਤਾਂ ਕਰਕੇ ਨਾ ਵਲੌਗ ਮੈਂ ਬਣਾ ਨਹੀਂ ਪਾਇਆ ਕਿਉਂਕਿ ਭੱਜ ਭੱਜ ਦੌੜ 'ਚ ਹੀ ਲੰਘ ਗਿਆ ਟਾਈਮ ਸਾਰਾ। ਤੇ ਹੁਣ ਆਪਾਂ ਘਰ ਜਾਣਾ ਤੇ ਤਿਆਰੀ ਕਰਨੀ ਹੈ, ਠੀਕ ਹੈ। ਠੀਕ ਹੈ ਜੀ, ਚਲੀਏ।
ਠੀਕ।
ਕਾਕਾ ਸਾਡਾ ਉਹ ਉਹ ਦੇਖੋ ਡੈਡੀ ਤਿਆਰ ਬੈਠੇ ਨੇ, ਤੇ ਮੈਂ
ਅਸੀਂ ਤੇ ਦੋਵੇਂ ਪਹਿਲਾਂ ਹੀ ਤਿਆਰ।
ਮੈਂ ਤਾਂ ਅਚਾਨਕ ਹੀ ਤਿਆਰ ਹੋ ਗਿਆ।
ਡੈਡੀ ਅਚਾਨਕ ਹੀ ਤਿਆਰ ਹੋਏ ਨੇ ਅੱਜ, ਪਤਾ ਨਹੀਂ ਸੀ ਵੀ ਇੱਕਦਮ ਛੁੱਟੀ ਮਿਲ ਜਾਣੀ ਹੈ। ਤੇ ਹੁਣ ਚਲੋ ਕੋਈ ਗੱਲ ਨਹੀਂ, ਮੈਂ ਹਾਲੇ ਪਰਨਾ ਪੁਰਨਾ ਬੰਨਿਆ, ਮੈਂ ਵੀ ਦੇਖਦਾ ਪੱਗ ਪੁੱਗ ਬੰਨਾਂਗਾ ਹੈ ਨਾ। ਅੱਜ ਕਿੰਨੇ ਦਿਨਾਂ ਬਾਅਦ ਅੱਜ ਮੈਂ ਪੱਗ ਬੰਨਾਂਗਾ, ਮਤਲਬ ਮੈਂ ਪੱਗ ਬੰਨੀ ਹੋਈ ਹੈ ਸ਼ਨੀਵਾਰ ਦੀ। ਸ਼ਨੀਵਾਰ ਮੈਂ ਆਫਿਸ ਗਿਆ ਸੀ, ਸ਼ਨੀਵਾਰ ਦੀ ਪੱਗ ਬੰਨੀ ਹੈ ਤੇ ਅੱਜ ਵੀਰਵਾਰ ਹੋ ਗਿਆ, ਪੱਗ ਨਹੀਂ ਬੰਨੀ ਉਸ ਤੋਂ ਬਾਅਦ ਪੰਜ ਦਿਨ ਹੋ ਗਏ ਨੇ। ਤੇ ਹੁਣ ਅੱਜ ਪੱਗ ਬੰਨਾਂਗੇ ਆਪਾਂ, ਠੀਕ ਹੈ। ਕਾਕੇ ਨੂੰ welcome ਕਰ। ਲਓ ਜੀ, ਕਾਕੇ ਦਾ ਚਾਚਾ ਲੈ ਕੇ ਆਇਆ ਗੁਬਾਰੇ, ਵੇਖੋ ਕਿੰਨੇ ਤਗੜੇ, ਇੰਨਾ ਖਰਚਾ ਕਰ ਛੱਡਿਆ ਇਹ, ਇੰਨਾ ਖਰਚਾ ਕਰ ਛੋੜਿਆ ਹੈਂ। ਤੇ ਇਹ ਹੁਣ ਸਮਾਨ ਆਪਾਂ ਜਿਹੜਾ ਫਲਾਣਾ ਗੁਬਾਰੇ ਆ ਗਈ ਵਿੱਚੋਂ ਫੇਰ ਸਪੈਸ਼ਲ ਗੁਬਾਰੇ ਨੇ ਇਹ।
ਫੋਟੋ ਫੋਟੋ ਦਾ। ਆਹੋ,
ਉਹ ਖੁਦ ਦੀ ਰੌਲਾ ਪਾ ਕੇ ਬੈਠੀ ਹੈ ਨੰਨੂ, ਆਪਾਂ ਡੈਕੋਰੇਸ਼ਨ ਨਹੀਂ ਕਰਨੀ ਆ ਦਾਦੀ।
ਯਾਰ ਆ ਤਾਂ ਉਹ ਇਹ ਗੁਬਾਰੇ ਥੋੜੀ ਨੇ।
ਉਹ ਗੁਬਾਰੇ ਨੇ ਫੋਇਲ ਵਾਲੇ ਸਾਰੇ
ਇਹ ਹੋ ਜਾਂਦੇ ਨੇ। ਹਾਂ, ਇਹ ਉਹ ਦੂਸਰੇ
ਅੱਛਾ ਗੁਬਾਰੇ ਨੇ,
ਖੁੱਲਣ ਵਾਲੇ ਨੇ।
ਹੈ।
ਅੱਛਾ ਇਹ ਕੀ ਹੈ, ਇਹ ਮੇਨ ਗੁਬਾਰਾ?
ਆਹੋ, ਇਹਦੇ ਵਿੱਚ ਇਹ ਹੈ, ਇਹ ਹੈ ਵਾਲਾ ਫੋਟੋ।
ਓ ਮਾਈ ਗੋਡ, ਚਾਹ ਵਾਲੀ ਹੈ।
ਹੂੰ।
ਤੇ ਆ ਜਿਹੜੇ ਆ ਸਾਈਡ ਤੇ ਬੋਤਲਾਂ ਬੋਤਲਾਂ ਆਈਆਂ।
ਇਹ ਵੀ ਨੇ।
ਇਹ ਵੀ ਸਾਰਾ ਇਹਦੇ ਵਿੱਚ ਹੀ ਹੈ।
ਓਕੇ ਓਕੇ ਓਕੇ,
ਇੱਕ ਫਲਾਵਰ ਵੀ ਲੈਣਾ ਸੀ ਯਾਰ।
ਕੀ?
ਉਹ ਸੱਚ ਫਲਾਵਰ ਲਿਆਉਣਾ ਸੀ, ਨੰਨੂ ਨੇ ਨਾ ਵੀਡੀਓ ਬਣਾਣੀ ਆਪਾਂ।
ਤੂੰ ਲੁਕੀ ਜਾਂਦੀ, ਤੂੰ ਵੀ ਆ ਜਾ।
ਨਾ ਮੈਂ
ਓਏ ਵੀਡੀਓ ਬਣਾਣੀ ਯਾਰ ਨੰਨੂ ਦੀ ਮਨੀ ਫਲਾਵਰ ਵਾਲੀ ਇੱਕ, ਠੀਕ ਹੈ, ਚੇਤੇ ਨਾਲ ਲਿਆਵਾਂਗੇ।
ਚੱਲ ਲਿਆ ਮੈਂ।
ਇੱਕ ਛੋਟਾ ਜਿਹਾ ਉਹ ਬੁੱਕੇ ਮਿਲਦਾ, ਉਹ ਲਿਆਵਾਂਗੇ, ਸੌ ਡੇਢ ਸੌ ਰੁਪਏ ਦਾ ਮਿਲਦਾ, ਠੀਕ।
ਹਾਂ ਹਾਂ।
ਚਾਚੀ ਦਾ ਵੀਡੀਓ ਜਾਣਾ ਜ਼ਰੂਰੀ ਹੈ ਨਾ।
ਮੈਂ ਅੱਜ ਰੁਕ ਗਿਆ ਤਿਆਰ।
ਚਾਚੀ ਆਏਗੀ ਕੋਈ ਨੀ, ਤਿਆਰ ਸ਼ਿਆਰ ਹੋ ਜਾਵੇ ਨਾ, ਕੁੜੀਆਂ ਨੂੰ ਥੋੜਾ ਜਿਹਾ ਹੁੰਦਾ ਨਾ ਯਾਰ ਤਿਆਰ ਸ਼ਿਆਰ ਹੋ ਕੇ ਕੈਮਰੇ ਮੂਹਰੇ ਆਉਣਾ ਜ਼ਰੂਰੀ,
ਅੱਛਾ, ਤਿਆਰ ਹੋ ਕੇ ਆਏਗੀ। ਅੱਛਾ ਅੱਛਾ, ਫਿਰ ਠੀਕ ਹੈ।
ਫੇਰ ਕਿ ਜਾਂਦੇ ਅੱਗੇ ਅੱਗੇ ਹੁੰਦੇ
ਠੀਕ ਹੈ ਨਾ।
ਹਾਂ।
ਫੋਟੋ।
ਹਾਂਜੀ, ਤੇ ਹੁਣ ਆਪਾਂ ਫਟਾਫਟ ਤਿਆਰੀ ਕਰੀਏ। ਮਾਈਕ ਮੇਰਾ ਹੋ ਗਿਆ ਬੰਦ, ਇਹ ਵੀ ਚਾਰਜ ਲਾਣਾ ਫਟਾਫਟ। ਤੇ ਹੁਣ ਸੋਨੂ ਗਿਆ ਮਸ਼ੀਨ ਲੈਣ ਵਾਸਤੇ ਗੁਬਾਰੇ ਫਲਾਣ ਵਾਲੀ, ਤੇ ਆਪਾਂ ਹੁਣ ਫਟਾਫਟ ਦੇਖ ਲਈਏ ਵੀ ਕਿੱਦਾਂ ਕਿੱਦਾਂ ਕੀ ਕੀ ਕਰਨਾ। ਆਹ ਦੇਖੋ, ਸਾਰਾ ਇੱਥੇ ਖਿਲਾਰੇ ਪਾਤੇ ਨੇ ਤੇ ਆਹੀ ਰੂਮ ਆਪਾਂ ਸਜਾਣਾ, ਠੀਕ ਹੈ? ਇਹੀ ਸਜਾਈਏ ਕਿ ਵੱਡਾ ਸਜਾਈਏ?
ਮੈਂ ਕਹਿੰਦਾ ਵੱਡੇ ਅਹ, ਜੇ ਤੇ ਏਸੀ ਨਹੀਂ ਚੱਲਣਾ ਫਿਰ ਤੇ ਵੱਡੇ ਚ ਹੋ ਜੂ।
ਵੱਡੇ 'ਚ?
ਹੋਰ ਫਿਰ ਮੰਮੀ ਹੋਣਾਂ ਨੇ ਵੀ ਨਾਲ ਪੈਣਾ।
ਹਾਂ ਚਲੋ, ਉਹ ਤਾਂ ਕੋਈ ਨਹੀਂ, welcome ਤਾਂ ਘਰ 'ਚ ਹੀ ਕਰਨਾ।
ਚੱਲ ਫਿਰ ਇੱਥੇ ਹੀ ਠੀਕ ਹੈ ਫਿਰ, ਰਹਿਣ ਦੇ।
Welcome ਤਾਂ ਘਰ 'ਚ ਹੀ ਕਰਨਾ। ਨਹੀਂ, ਉੱਥੇ ਠੀਕ ਹੈ ਮੈਂ ਕਹਿੰਦਾ। ਨਹੀਂ ਕਿ ਇੱਥੇ ਠੀਕ ਹੈ? ਰੋਸ਼ਨੀ ਦਾ ਦੇਖ ਹਿਸਾਬ ਤਾਂ ਹੋਇਆ। ਇੱਕ ਵਾਰੀ ਮੰਮੀ ਨੂੰ ਪੁੱਛ ਲੈਣੀ ਦਾ ਕਿਹੜਾ ਰੂਮ ਸਜਾਣਾ, ਡੈਕੋਰੇਟ ਕਰਨਾ।
ਚੱਲ ਪੁੱਛ ਲੈਣੇ ਕੋਈ। ਚਲੋ, ਕਿੱਥੇ ਰਹਿ ਗਏ?
ਹਾਂਜੀ, ਮੁੰਡੇ ਦੇ ਚਾਚੇ, ਮੁੰਡੇ ਦੇ ਚਾਚੇ, ਕੀ ਬਾਤ ਹੈ, ਗੁਬਾਰੇ ਫੈਲਾ ਰਹੇ ਨੇ ਹੈ।
ਹੋਰ ਕੀ।
Very good. ਆ ਦੇਖੋ, ਉਹ ਤੇਰੀ, ਓ ਯਾਰ, ਪਟਾਕੇ ਪਹਿਲਾਂ ਹੀ, ਕਾਕੇ ਦੇ ਆਉਣ ਤੋਂ ਪਹਿਲੇ ਹੀ ਪਟਾਕੇ।
ਪਰੀ।
ਹਲੇ ਕਾਕੇ ਦੇ ਆਣਾ ਫੇਰ ਪਟਾਕੇ ਪੈਣੇ। ਚਲੋ, ਉਹ ਭਰਾਵਾ ਹੌਲੀ ਲੈ।
ਲੈ, ਇੰਨੀ ਤੇ ਆਪਣੇ ਆਪ ਪ੍ਰੈਸ਼ਰ ਹੈਗਾ, ਹੁਣ ਹੌਲੀ ਇਹਦੇ ਚ।
ਇਹ ਵੇਖਿਓ।
ਇਹ ਕੀ? ਅੱਛਾ, ਇਹ ਬੰਦ ਕਰੋ ਤਾਂ ਆਪਣੇ ਆਪ ਹੀ ਹੋ ਜਾਂਦਾ।
ਇਹਨੂੰ ਏਦਾਂ ਪ੍ਰੈਸ ਕਰਨਾ ਪੈਂਦਾ।
ਅੱਛਾ, ਪ੍ਰੈਸ ਕਰਨਾ ਪੈਂਦਾ। ਓਹੋ, ਅੱਛਾ ਅੱਛਾ ਅੱਛਾ। ਕੀ ਹੋ ਗਿਆ ਸ਼ਬਰੀਤ, ਕਿਉਂ ਹੱਸ ਰਹੀ ਹੈ?
ਇਹਨਾਂ ਤਾਂ ਖੇਡਿਆ ਮੈਂ।
ਹੈਂ?
ਆਰੇ ਗੁਬਾਰੇ ਭਰ।
ਸ਼ਾਬਾ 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 ਨੰਨੂ, ਪੰਗੇ ਨਾਲ ਲੈ ਪੁੱਤ।
ਮੁੰਡੇ ਦਾ ਇੱਕ ਚਾਚਾ ਕਮਜ਼ੋਰ।
ਅੱਛਾ, ਇੱਕ ਚਾਚਾ ਕਰ ਜਾ।
ਹੌਲੀ ਹੌਲੀ ਕੰਮ ਕਰਦੇ ਨੇ।
ਓਏ, ਇਹ ਕੀ ਮੰਨੀ, ਤੇਰੇ ਤੋਂ ਨਹੀਂ ਫੁੱਲਦਾ ਇੰਨੀ ਛੇਤੀ।
ਉਹ ਗਲਤ ਕਰਦੇ ਯਾਰ।
ਡਰ ਲੱਗਦਾ ਵੀ ਫਟ ਨਾ ਜਾਵੇ।
ਨਹੀਂ ਨਹੀਂ,
ਯਾਰ ਪਾਪਾ,
ਤੂੰ ਤੂੰ ਫੜਨਾ ਹੀ ਪੁੱਠੇ ਪਾਸੇ ਹੋਇਆ, ਏਦਾਂ ਫੜਨਾ ਦੂਜੀਆਂ ਉਂਗਲਾਂ ਨਾਲ।
ਇਹ
ਐਵੇਂ
ਰਹਿਣ ਦੋ ਤੁਸੀਂ।
ਰੰਗ ਜਿਹਾ ਨੇ ਨਾ ਉਹ ਪਰ ਉਹ ਵੇਖੋ, ਉਹ ਕੀ ਹੈ?
ਓ ਵੇਖੀ ਕਿੱਡੀ ਗਾਲ ਕੱਢੀ ਜਾਂਦੇ।
ਐਵੇਂ ਐਵੇਂ।
ਇਹ ਘੱਟ ਹੋਣੇ ਨਾ।
ਵੇਖੀ।
ਪੱਖਾ ਬੰਦ ਕਰ ਦੋ ਯਾਰ।
ਉਹ ਸਾਰੇ ਭਾਈ, ਉਹ ਨਹੀਂ ਪੜਿਆ।
ਚਲੋ ਜੀ ਚਲੋ, ਜਲਦੀ ਕਰੋ ਬਈ ਸ਼ੇਰੋ। ਓਏ ਯਾਰ ਮੰਨੀ, ਕੀ ਕਰ ਰਿਹਾ ਹੈ?
ਓਏ।
ਇਹ ਸੋਨੂ ਨੇ ਭੜਕਾਇਆ ਮੇਰਾ ਤੇ ਉਹ ਡਿੱਗਿਆ।
ਅੱਛਾ ਅੱਛਾ, ਫੇਰ ਠੀਕ ਹੈ। ਉਹਨੂੰ ਨਾ ਭੜਕਾ ਯਾਰ, ਕੀ ਹੈ, ਤੈਨੂੰ ਤਕਲੀਫ ਹੈ ਕੋਈ?
ਅੱਧਾ ਹੁਣ ਫੜ ਗਿਆ, ਹੁਣ ਮੇਰੀ ਗਲਤੀ ਤੇ ਮੈਂ ਗਰੰਟੀ ਲੈ ਕੇ ਬੈਠਾ ਹਾਂ।
ਗਰੰਟੀ ਗਰੰਟੀ ਲੈ, ਪਰ ਮਸ਼ੀਨ ਤੇ ਤੂੰ ਹੀ ਲੈ ਕੇ ਆਇਆ, ਗਰੰਟੀ ਵੀ ਲੈ।
ਲਾਈਫ ਟਾਈਮ ਗਰੰਟੀ। ਨਹੀਂ, ਇਹ ਲਾਈਫ ਟਾਈਮ ਗਰੰਟੀ ਮੰਗਦੇ ਪਏ ਨੇ।
ਹੋਰ ਕੀ। ਚਲੋ ਜੀ ਚਲੋ, ਹੁਣ ਤੁਹਾਨੂੰ ਮਿਲਦੇ ਆ ਸਾਰੇ ਗੁਬਾਰੇ ਫਲਾਣ ਤੋਂ ਬਾਅਦ, ਠੀਕ ਹੈ ਜੀ? ਓਕੇ ਓਕੇ ਨੰਨੂ, ਹਾਂਜੀ ਓਕੇ ਜੀ। ਨੰਨੂ ਦੀ ਇੱਕ ਵੀਡੀਓ ਬਣਾਣੀ ਆਪਾਂ ਬੜੀ ਘੈਂਟ, ਤੁਸੀਂ ਦੇਖਿਓ ਇੰਸਟਾਗ੍ਰਾਮ ਤੇ, Facebook ਤੇ ਵੀ, ਉਹ ਇੰਸਟਾਗ੍ਰਾਮ ਤੇ ਤੇ YouTube ਤੇ, ਠੀਕ ਹੈ? ਚਲੋ ਹਾਂਜੀ, ਤੇ ਹੁਣ ਹਸਪੀਟਲ 'ਚ ਆਪਾਂ ਕਰ ਰਹੇ ਹਾਂ ਤਿਆਰੀ ਘਰ ਜਾਣ ਦੀ, ਤੇ ਇਹ ਆਪਾਂ ਹੁਣ ਦੁਪਹਿਰ ਦੀ ਰੋਟੀ ਹੈ, ਰੋਟੀ ਖਾ ਕੇ ਤੇ ਆਪਾਂ ਫੇਰ ਘਰ ਜਾਵਾਂਗੇ, ਠੀਕ ਹੈ?
ਉਹ ਬਹੁਤ ਜ਼ਰੂਰਤ ਹੈ। ਲੋਕ ਕਿਹਨੇ ਲੈਣਾ ਜੀ?
ਇਹ ਗੋਲੂ ਸਾਡਾ ਰੋਟੀ ਲੈ ਕੇ ਆਇਆ ਸਾਡੇ ਵਾਸਤੇ ਅੱਜ। ਹੈਂ ਗੋਲੂ?
ਫੇਰ ਕੀ ਹੈ, ਰੋਟੀ ਖਾਣੀ ਹੈ।
ਗੋਲੂ ਰੋਟੀ ਲੈ ਕੇ ਆਇਆ।
ਮਰਚਾਂ।
ਮੈਂ ਤੇ ਅੱਗੇ ਵੀ ਲੈ ਕੇ ਆਇਆ ਦੋ ਤਿੰਨ ਵਾਰੀ, ਅੱਜ ਫਿਰ ਮੈਂ ਕਿਹਾ ਖਾ ਕੇ ਆਪਾਂ ਚੱਲੀਏ।
ਨਹੀਂ, ਮਿਰਚੇ ਮਨਾ ਹੈ।
ਨਾਲ ਸੈਲਡ, ਨਾਲ ਦਾਲ ਚਾਵਲ।
ਨਾ ਸਨੀ ਨੂੰ ਉਹਦੇ ਵਿੱਚ ਪਾ ਦੇਣਾ ਦੂਜੀਆਂ।
ਤਿਆਰੀ ਕਰ ਲਈ ਹੋਈ ਆ ਆਪਾਂ, ਤਿਆਰੀ ਕੱਸ ਲਈ ਹੋਈ ਆ।
ਵਿੱਚ ਪਾ ਦੇਣਾ, ਵਿੱਚ ਹੀ ਦਾਲ ਉਹਦੇ ਵਿੱਚ ਹੀ ਪਾ ਦੇਣਾ ਸਾਰਾ।
ਉਧਰ ਦੇਖੋ, ਪੈਕ ਪੂਕ ਕਰ ਲਿਆ ਸਮਾਨ ਤੇ ਬਸ ਹੁਣ ਆਪਾਂ ਘਰ ਨੂੰ।
ਹੱਥ ਸਾਫ਼ ਕਰ ਲੈਣਾ ਉਹ।
ਉਹ ਫੜਾਇਓ।
ਤੇ ਮੈਂ ਵੀ ਇੱਧਰ ਪੱਗ ਪੁੱਗ ਬੰਨ ਲਈ, ਤਿਆਰ ਸ਼ਿਆਰ ਹੋ ਗਏ।
ਅੱਜ ਮੈਂ ਲੱਗਣਾ ਮੁੰਡੇ ਦਾ ਪਿਓ, ਅੱਜ ਮੈਂ ਲੱਗਣਾ ਮੁੰਡੇ ਦਾ ਪਿਓ ਹੈ।
ਹਾਂ, ਸਹੀ ਗੱਲ ਹੈ। ਤੇ ਹੁਣ ਆਪਾਂ ਬਸ ਘਰੇ ਆ। ਅੱਖ 'ਚ ਪਤਾ ਨਹੀਂ ਕੀ ਪੈ ਗਿਆ ਯਾਰ, ਅੱਖ 'ਚ ਬੜੀ ਦਰਦ ਹੋ ਰਹੀ।
ਉਹ ਸੁੱਜੀ ਹੋਣੀ ਹੈ।
ਫੋਨ ਆ ਗਿਆ ਯਾਰ, ਜਦੋਂ ਵੀਡੀਓ ਬਣਾਵਾਂ ਫੋਨ ਆ ਜਾਂਦਾ।
ਸੁੱਕੀ ਸਬਜ਼ੀ ਪਾਣਾ ਚਾਵਲ।
ਹਰਾਸਮੈਂਟ ਕਾਲ ਆ। ਲਿਆਓ ਹੀ ਲਿਆਓ ਚਾਵਲ, ਲਿਆਓ ਫਟਾਫਟ ਖਾਈਏ ਤੇ ਚੱਲੀਏ ਫਿਰ।
ਸੰਨੀ, ਉੱਤੇ ਪਾ ਦਿਆਂ ਦਾਲ ਚਾਵਲਾਂ ਦੇ?
ਹਾਂਜੀ,
ਦਾਲ ਉੱਤੇ ਪਾ ਦਿਆਂ ਚਾਵਲਾਂ ਦੇ?
ਪਾ ਦੋ।
ਗੁਰਨਾਮ ਤੋਂ ਰੋਟੀ।
ਹਾਂਜੀ, ਤੇ ਹੁਣ ਫਾਈਨਲੀ ਅਸੀਂ ਘਰ ਆ ਚੁੱਕੇ ਹਾਂ ਵੈਸੇ। ਤੇ ਇਹ ਵਲੌਗ ਜਿਹੜਾ, ਇਹ ਜਿਹੜੀ ਵੀ- ਇਹ ਜਿਹੜਾ ਸੈਗਮੈਂਟ ਹੈ, ਇਹ ਮੈਂ ਬਹੁਤ ਬਾਅਦ ਚ ਸ਼ੂਟ ਕਰ ਰਿਹਾ, ਠੀਕ ਹੈ। ਅੱਜ ਸਵੇਰ ਦਾ ਟਾਈਮ ਹੈ ਸ਼ੁੱਕਰਵਾਰ ਦਾ, ਤੇ ਹੁਣ ਤਾਂ ਉਸ ਤੋਂ ਵੀ ਅ- ਅਗਲੇ ਵਲੌਗ ਤੋਂ ਵੀ ਅਗਲਾ ਵਲੌਗ ਸ਼ੂਟ ਕਰਨਾ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਬਈ ਹੁਣ ਇਹਨੂੰ ਐਂਡ ਕਰ ਦਈਏ ਵੀਡੀਓ ਨੂੰ, ਹੈ ਨਾ? ਤੇ ਇਹਨੂੰ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਉਹ ਕਾਕਾ ਮਾਲਿਸ਼ ਕਰਵਾ ਰਿਹਾ, ਠੀਕ ਹੈ ਜੀ। ਤੇ ਕਾਕਾ ਸਾਡਾ ਇੱਧਰ ਐ ਐ ਕੀ ਕਰ ਰਿਹਾ ਸਵੇਰ ਦਾ? ਕਿੰਨਾ ਕੇਕ ਖਾ ਲਿਆ ਸੋਹਣਿਆ ਲੱਲਿਆ ਹੈਂ ਬਾਬੂ? ਓ ਨੰਨੂ,
ਤਿੰਨ ਵਾਰੀ।
ਉਹ ਤੇਰਾ ਦੇਖੋ, ਕੱਲੀ ਨਾ ਸਾਰਾ ਕੇਕ ਖਾ ਗਈ ਨਾ ਨੰਨੂ, ਬਹੁਤ ਸਾਰਾ ਕੇਕ ਖਾ ਗਈ ਕੱਲੀ ਹੋਈ।
ਖਾ।
ਤੇ ਚਲੋ ਜੀ, ਇਸ ਵਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਉਦੋਂ ਤੱਕ ਲਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਦਿਓ ਸਬਸਕ੍ਰਾਈਬ, ਠੀਕ ਹੈ ਜੀ।
ਵੀਡੀਓ ਨੂੰ ਕਰਨਾ ਨਾ ਭੁੱਲੋ।
ਸ਼ੇਅਰ ਵੀ ਕਰ ਦਿਓ, ਠੀਕ ਹੈ ਜੀ। ਹਾਂਜੀ, ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ।
ਸ਼ੇਅਰ ਤੇ ਉਹਨਾਂ ਨੇ ਕਰ ਹੀ ਦੇਣਾ
ਹਾਂਜੀ ਹਾਂਜੀ, ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਮਿਲਦੇ ਹਾਂ ਤੁਹਾਨੂੰ
ਨੈਕਸਟ ਵਲੌਗ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਨਾਲੇ ਨਾਲੇ ਆਪਣਾ ਵਲੌਗ ਮਿਸ ਨਾ ਕਰਿਆ ਕਰੋ।
ਹਾਂ, ਮਿਸ ਨਾ ਕਰਿਆ ਕਰੋ। ਵੈਰੀ ਗੁੱਡ, ਬਹੁਤ ਅੱਛੇ।
ਨਾਲੇ ਜਦੋਂ ਖਤਮ ਹੋ ਜਾਂਦਾ, ਲਾਈਕ ਕਰਕੇ ਫਿਰ ਦੂਸਰਾ ਲਾ ਲਿਆ ਕਰੋ।
ਹਾਂਜੀ, ਓ ਵੈਰੀ ਗੁੱਡ ਮੇਰਾ ਬੱਚਾ, ਸ਼ਾਬਾਸ਼, ਵੈਰੀ ਗੁੱਡ।
ਉਹ ਸ਼ਾਬਾਸ਼ ਮੈਨੂੰ ਵੀ ਆ ਸਕਦੀ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ।
ਦੋਨੋਂ ਉੱਤੋਂ।